ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਟਾਈਮ ਆਪਾਂ ਖੜ੍ਹੇ ਹਾਂ ਜੀ ਬਾਰਡਰ ਵਿਲੇਜ, WA ਤੇ ਸਾਊਥ ਆਸਟ੍ਰੇਲੀਆ ਦਾ ਬਾਰਡਰ ਹੈ ਇਹ। ਤੇ ਟਾਈਮ ਇਸ ਟਾਈਮ ਆਪਾਂ ਵਿੱਚ ਵਿਚਾਲੇ ਜੇ ਖੜ੍ਹੇ ਹਾਂ, ਐਡੀਲੇਡ ਦੇ 8 ਤੇ ਪਰਥ ਦੇ ਸਵੇਰ ਦੇ 6:30 ਵਜੇ ਆ। ਚਾਹ ਪਾਣੀ ਪੀਣ ਤੋਂ ਬਾਅਦ ਆਪਾਂ ਹੁਣ ਇੱਥੋਂ ਤੁਰਨ ਲੱਗੇ ਹਾਂ ਤੇ ਆਪਣਾ ਅਗਲਾ ਸਟਾਪ ਹੋਊਗਾ ਪੋਰਟ ਅਗਸਤਾ। ਪੋਰਟ ਅਗਸਤਾ ਇੱਥੋਂ 950 ਕਿਲੋਮੀਟਰ ਆ। ਜੇ ਆਪਾਂ ਰੁਕਦੇ ਰੁਕਦੇ ਗਏ ਤਾਂ ਆਪਾਂ 11-12 ਘੰਟਿਆਂ ਦੇ ਵਿੱਚ ਉੱਥੇ ਪਹੁੰਚ ਜਾਂਗੇ ਤੇ ਅੱਜ ਦੀ ਸਟੇ ਆਪਾਂ ਉੱਥੇ ਜਾ ਕੇ ਕਰਾਂਗੇ ਤੇ ਰਾਹ ਦੇ ਵਿੱਚ ਇੱਕ ਦੋ ਚੀਜ਼ਾਂ ਦੇਖਣ ਵਾਲੀਆਂ ਨੇ, ਉਹ ਦੇਖਾਂਗੇ। ਤੇ 500 ਕਿਲੋਮੀਟਰ ਬਾਅਦ ਆਊਗਾ Ceduna ਟਾਊਨ। ਹੁਣ ਆਪਾਂ ਤੇਲ ਪਵਾਉਂਦੇ ਹਾਂ ਕਾਰ ਦੇ ਵਿੱਚ ਤੇ ਨਿਕਲਦੇ ਹਾਂ ਫਿਰ ਇੱਥੋਂ। ਤੇਲ ਆਪਾਂ ਭਰਾ ਲਿਆ, ਹੁਣ ਆਪਾਂ ਤੁਰਨ ਲੱਗੇ ਹਾਂ ਇੱਥੋਂ। ਤੇਲ ਆਪਣਾ ਇੱਥੇ ਤੇਲ ਦਾ ਰੇਟ ਹੈਗਾ ਪੈਟਰੋਲ ਦਾ $3 ਪਰ ਲੀਟਰ, 47 ਲੀਟਰ ਤੇਲ $138 ਦਾ ਪਿਆ। ਆਹ ਸਾਹਮਣੇ ਹੈਗਾ ਆਪਣਾ WA ਦਾ ਬਾਰਡਰ, WA ਤੇ ਸਾਊਥ ਆਸਟ੍ਰੇਲੀਆ ਦਾ। ਆਪਾਂ ਇਸ ਟਾਈਮ ਸਾਊਥ ਆਸਟ੍ਰੇਲੀਆ ਵਾਲੀ ਸਾਈਡ ਖੜ੍ਹੇ ਹਾਂ, ਤਾਂ ਕਰਕੇ ਜਿਹੜਾ ਆਹ ਸਾਹਮਣੇ ਤੁਸੀਂ ਬਾਰਡਰ ਦੇਖ ਰਹੇ ਹੋ, ਇਹ ਇੱਥੇ ਚੈੱਕ ਪੁਆਇੰਟ ਆ। ਸਾਊਥ ਆਸਟ੍ਰੇਲੀਆ ਤੋਂ ਜਿਹੜੀ ਵੀ ਕਾਰ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਐਂਟਰ ਹੁੰਦੀ ਆ, ਉਹਦਾ ਇੱਥੇ ਚੈੱਕਅਪ ਕਰਦੇ ਆ। ਜ਼ਿਆਦਾਤਰ ਇਹ ਗੱਲ ਇਹ ਕਹਿੰਦੇ ਆ ਵੀ ਫਰੂਟ ਵਗੈਰਾ, ਜੇ ਫਲ ਕਿਸੇ ਕੋਲੇ ਹੈਗੇ ਆ, ਉਹ ਇੱਥੇ ਰਖਾ ਲੈਂਦੇ ਆ, ਅੱਗੇ ਨਹੀਂ ਲਿਜਾਣ ਦਿੰਦੇ। ਇਹ ਇਹਨਾਂ ਦਾ ਕੋਈ ਹਿਸਾਬ ਕਿਤਾਬ ਹੋਣਾ। ਆਹ ਲਿਖਿਆ ਹੋਇਆ welcome to western Australia ਤੇ ਇਹਦੇ ਦੂਜੀ ਸਾਈਡ ਲਿਖਿਆ ਹੋਇਆ ਉਹ ਸਾਹਮਣੇ ਵਾਲੇ ਬੋਰਡ ਤੇ welcome to south Australia. ਆਹ ਸਾਹਮਣੇ ਬਾਰਡਰ ਦੇ ਉੱਤੇ ਲੱਗੇ ਹੋਇਆ ਸਾਈਨ ਬੋਰਡ, ਇੱਕ ਸਾਈਡ ਸਾਊਥ ਆਸਟ੍ਰੇਲੀਆ, ਇੱਕ ਸਾਈਡ ਵੈਸਟਰਨ ਆਸਟ੍ਰੇਲੀਆ। ਇਹ ਬਿਲਕੁਲ ਬਾਰਡਰ ਦੇ ਵਿਚਾਲੇ ਬਣਿਆ ਹੋਇਆ ਦੋਨੇ ਸਟੇਟਾਂ ਦੇ। ਇਹਦੇ ਬਾਰੇ ਥੋੜ੍ਹਾ ਬਹੁਤ ਇੱਥੇ ਬਾਰਡਰ ਕਦੋਂ ਬਣਿਆ, ਕੀ ਹਿਸਾਬ ਕਿਤਾਬ ਆ, ਲਿਖਿਆ ਹੋਇਆ, ਪਰ ਇੱਥੇ ਕੰਸਟਰਕਸ਼ਨ ਜਿਹੀ ਚੱਲਦੀ ਆ, ਤਾਂ ਕਰਕੇ ਇਹਨਾਂ ਨੇ ਉਹ ਬੰਦ ਕਰ ਰੱਖਿਆ ਸਾਹਮਣੇ ਬੋਰਡ ਜਿਹੇ ਦੇ ਉੱਤੇ। ਵੈਸੇ ਸਟਿੱਕਰ ਸਟੁੱਕਰ ਲੱਗਿਆ ਸਾਰਾ ਕੁਛ, ਪਰ ਇਸ ਟਾਈਮ ਬੰਦ। ਆਪਾਂ ਇੱਥੋਂ ਕੋਸ਼ਿਸ਼ ਕਰਦੇ ਹਾਂ ਪੜ੍ਹਨ ਦੀ। ਹਾਂਜੀ, ਜਿਹੜੇ ਆਪਾਂ ਇਸ ਬਾਰਡਰ ਦੇ ਏਰੀਆ ਦੇ ਵਿੱਚ ਇਸ ਟਾਈਮ ਖੜ੍ਹੇ ਹਾਂ, ਇਹ ਨੂਲਰ ਬੋਰ ਜਾਂ ਨੂਲਾਬੋਰ ਏਰੀਆ ਦੇ ਵਿੱਚ ਪੈਂਦਾ ਤੇ ਏਰੀਆ ਬਹੁਤ ਵੱਡਾ ਆਸਟ੍ਰੇਲੀਆ ਦਾ। ਇਹਦਾ ਏਰੀਆ ਲਗਭਗ 1,97,000 ਸਕੁਏਅਰ ਕਿਲੋਮੀਟਰ ਆ। ਤੇ ਪੁਰਾਣੇ ਸਮੇਂ ਦੇ ਵਿੱਚ ਜਦੋਂ ਕੋਈ ਸਾਊਥ ਆਸਟ੍ਰੇਲੀਆ ਤੋਂ ਵੈਸਟਰਨ ਆਸਟ੍ਰੇਲੀਆ ਜਾਂ ਵੈਸਟਰਨ ਆਸਟ੍ਰੇਲੀਆ ਤੋਂ ਸਾਊਥ ਆਸਟ੍ਰੇਲੀਆ ਜਾਂਦਾ ਸੀ, ਤਾਂ ਡਰਦੇ ਸੀ ਇਹ ਰਾਹ ਕ੍ਰਾਸ ਕਰਨ ਨੂੰ, ਕਿਉਂਕਿ ਇਹਦੇ ਰਾਹ ਦੇ ਵਿੱਚ ਕੁਛ ਨਹੀਂ ਪੈਂਦਾ ਤੇ ਇਹ ਵੀ ਹੁੰਦਾ ਸੀ ਵੀ ਪਾਣੀ ਵਗੈਰਾ ਓਨਾ ਕੁ ਲੈ ਕੇ ਜਾ ਸਕੇ, ਕਿਉਂਕਿ ਰਾਹ ਦੇ ਵਿੱਚ ਕੁਛ ਨਹੀਂ ਮਿਲਣਾ। ਪਰ ਹੁਣ ਸਮੇਂ ਦੇ ਹਿਸਾਬ ਨਾਲ ਹਾਲਾਤ ਬਦਲ ਗਏ, ਰਾਹ 'ਚ ਛੋਟੇ-ਮੋਟੇ ਪੰਪ ਤੇ ਟਾਊਨ ਥੋੜ੍ਹੇ-ਥੋੜ੍ਹੇ ਬਣ ਗਏ ਆ। ਬਾਕੀ ਇਹ ਜਿਹੜਾ ਏਰੀਆ ਨੂਲਾਬਰ ਨਾਮ ਆ, ਇਹ ਨਾਮ ਲੈਟਿਨ ਭਾਸ਼ਾ ਤੋਂ ਆਇਆ ਹੋਇਆ ਤੇ ਜਿਹਦਾ ਮਤਲਬ ਹੈਗਾ ਨੋ ਟਰੀ। ਉਹਨਾਂ ਸਮਿਆਂ ਦੇ ਵਿੱਚ ਇਹਦੇ ਦਰਖਤ ਨਹੀਂ ਹੋਣਗੇ, ਪਰ ਹੁਣ ਵੀ ਜਦੋਂ ਆਪਾਂ ਕ੍ਰਾਸ ਕਰਦੇ ਹਾਂ, ਜ਼ਿਆਦਾ ਦਰਖਤ ਨਹੀਂ ਆਉਂਦੇ, ਝਾੜੀਆਂ ਹੀ ਆ, ਜਿਵੇਂ ਆਪਾਂ ਬੁਸ਼ ਕਹਿ ਦਿੰਦੇ ਹਾਂ, ਸਿਰਫ ਉਹੀ ਆ ਰਾਹ ਦੇ ਵਿੱਚ, ਪਰ ਦਰਖਤ ਕੋਈ ਨਹੀਂ ਹੈਗਾ। ਬਾਕੀ ਜਿਹੜਾ ਇਹ ਏਰੀਆ, ਇਹਦੀ ਖਾਸੀਅਤ ਇਹ ਵੀ ਆ, ਇੱਥੇ ਦੁਨੀਆ ਦਾ ਸਭ ਤੋਂ ਜ਼ਿਆਦਾ ਇੱਕ ਜਗ੍ਹਾ ਦੇ ਉੱਤੇ ਲਾਈਮਸਟੋਨ, ਜਿਹੜਾ ਆਪਾਂ ਪੱਥਰ ਕਹਿ ਦਿੰਦੇ ਹਾਂ, ਉਹ ਪਾਇਆ ਜਾਂਦਾ ਇੱਥੇ। ਬਾਕੀ ਹੁਣ ਆਪਾਂ ਚੱਲਦੇ ਹਾਂ ਤੇ ਜਾ ਕੇ ਆਪਾਂ ਅਗਲਾ ਸਟਾਪ ਆਪਣਾ 500 ਕਿਲੋਮੀਟਰ Ceduna, ਉੱਥੇ ਰਾਹ 'ਚ ਰੁਕਾਂਗੇ ਤੇ ਉਦੋਂ ਬਾਅਦ ਪੋਰਟ ਅਗਸਤਾ।
ਬਾਹਰ ਨਿਕਲ ਚੱਲੇ ਜੀ ਆਪਾਂ ਬਾਰਡਰ ਵਿਲੇਜ, ਤੇ ਉਹ ਸਾਹਮਣੇ ਜਿਹੜਾ ਕੈਂਗਰੂ ਵੀਰ ਲੱਗਿਆ ਹੋਇਆ ਉਹਨੂੰ ਫਾਈਨਲ ਬਾਏ ਬਾਏ। ਸੂਰਜ ਪੂਰਾ ਨਿਕਲਿਆ ਤੇ ਸਮਾਂ ਪਰਥ ਦੇ 7:12 ਤੇ ਆਦੇ ਆਪਣੇ ਐਡੀਲੇਡ ਦੇ 8:42। ਤੇ ਇਹ ਵੀ ਆਪਣਾ ਬਾਰਡਰ ਵਿਲੇਜ ਜਿਹੜਾ ਟਾਊਨ ਆ, ਪੰਪ ਦੇ ਉੱਤੇ ਬਹੁਤ ਜ਼ਿਆਦਾ ਕਾਰਾਂ ਟਰੱਕ ਖੜ੍ਹੇ ਹੀ ਰਹਿੰਦੇ ਆ, ਯਾਨੀ ਕਿ ਬਿਜ਼ੀ ਹੁੰਦਾ ਇਹ ਪੂਰਾ। ਤੁਸੀਂ ਦੇਖ ਸਕਦੇ ਹੋ ਕੈਰਾਵੈਨ ਵਾਲੇ ਆ ਰਹੇ ਆ, ਯਾਨੀ ਕਿ ਕੋਈ ਨਾ ਕੋਈ ਇੱਥੇ ਹਰ ਬੰਦਾ ਰੁਕਦਾ ਹੀ ਆ ਵੈਸੇ ਰਾਹ ਦੇ ਵਿੱਚ। ਵੱਡਾ ਟਾਊਨ ਤਾਂ ਕਹਿ ਲਓ ਜਾਂ ਬਾਰਡਰ ਕਹਿ ਲਓ, ਬਸ ਰੁਕਣ ਦਾ ਸਟਾਪ ਇਹੀ ਆਉਂਦਾ ਰਾਹ ਦੇ ਵਿੱਚ ਵੱਡਾ। ਆਪਾਂ ਚੜ੍ਹ ਗਏ ਆ ਮੇਨ ਹਾਈਵੇ ਦੇ ਉੱਤੇ, ਹਾਈਵੇ ਆਇਰ। ਹੁਣ ਆਪਾਂ ਖਿੱਚਦੇ ਹਾਂ ਬਸ, ਹੁਣ ਕੋਸ਼ਿਸ਼ ਰਹੂ ਵੀ ਅਗਲਾ ਸਟਾਪ ਆਪਾਂ ਜਿੱਥੇ ਰੁਕਣਾ ਇੱਕ ਰਾਹ ਦੇ ਵਿੱਚ ਦੇਖਣ ਨੂੰ ਕੋਸਟ ਤੇ ਉਹੀ ਜਗ੍ਹਾ ਤੇ ਰੁਕੀਏ। ਆ ਬਹੁਤ ਸੋਹਣਾ ਏਰੀਆ ਇੱਥੇ, ਇਹ ਹਾਈਵੇ ਦੇ ਬਿਲਕੁਲ ਉੱਤੇ ਹੀ ਪੈਂਦਾ। ਲੋਕਾਂ ਨੇ ਸਾਹਮਣੇ ਇੱਥੇ ਕੈਰਾਵੈਨ ਲਾ ਕੇ ਆਪਣੇ ਨਾਈਟ ਸਟੇ ਕਰਨ ਦਾ ਪ੍ਰੋਗਰਾਮ ਵੀ ਬਣਾਇਆ ਹੋਇਆ ਹੋਊਗਾ। ਰਾਤ ਹੁਣ ਹਜੇ ਤੱਕ ਇੱਥੇ ਹੀ ਖੜ੍ਹੇ ਨੇ। ਬਾਕੀ ਕਈ ਥਾਵਾਂ ਇੱਥੇ ਬਹੁਤ ਸੋਹਣੀਆਂ ਨੇ ਜਿਹੜੀਆਂ ਜਮਾਂ ਬਿਲਕੁਲ ਕਲਿੱਫ ਨੇ, ਆਪਾਂ ਉੱਥੇ ਵੀ ਕੋਸ਼ਿਸ਼ ਕਰਾਂਗੇ ਰੁਕਣ ਦੀ। ਇੱਥੇ ਥੋੜ੍ਹਾ ਜਿਹਾ ਸਮੁੰਦਰ ਪਿੱਛੇ ਹਟਵਾਂ, ਪਰ ਦੇਖਣ ਨੂੰ ਬੜਾ ਸੋਹਣਾ ਆ। ਥੱਲੇ ਸੁੱਕਾ ਪਿਆ, ਹੋ ਸਕਦਾ ਜਦੋਂ ਪਾਣੀ ਪੂਣੀ ਇਹਦਾ ਕੀ ਕਹਿੰਦੇ ਹੁੰਦੇ ਸਮੁੰਦਰ ਦਾ ਥੋੜ੍ਹੇ ਉੱਪਰ ਆਉਂਦਾ ਹੋਵੇ ਤੇ ਅੱਗੇ ਤੱਕ ਆਉਂਦਾ ਹੋਵੇ। ਵੈਸੇ ਤਾਂ ਇਹ ਬੀਚ ਜੀ ਬਣੀ ਹੋਈ ਆ ਉਰੇ, ਹੋ ਸਕਦਾ ਲੋਕ ਥੱਲੇ ਜਾ ਕੇ ਨਹਾਉਂਦੇ ਨਹੁੰਦੇ ਵੀ ਹੋਣ। ਚਲੋ ਆਪਾਂ ਚੱਲਦੇ ਹਾਂ ਤੇ ਆਪਾਂ ਉੱਥੇ ਰੁਕਾਂਗੇ ਹੁਣ ਜਿੱਥੇ ਜਾ ਕੇ ਬਿਲਕੁਲ ਐ ਕਲਿੱਫ ਬਣਦੀ ਆ ਤੇ ਉੱਥੇ ਕਲਿੱਫ ਦੇ ਉੱਤੇ ਲੋਕ ਆਪਦੀਆਂ ਕਾਰਾਂ ਖੜਾਈ ਖੜ੍ਹੇ ਹੁੰਦੇ ਆ, ਉਹ ਜਗ੍ਹਾ ਲੱਭਦੇ ਆਪਾਂ ਜੇ ਅੱਗੇ ਜਾ ਕੇ ਲੱਭੀ। ਆਹ ਦੇਖੋ, ਤੁਹਾਨੂੰ ਕੈਮਰੇ 'ਚ ਦਿਖਦੇ ਹੋਣੇ ਇਸ ਟਾਈਮ ਲੋਕ ਕਈ ਕੈਰਾਵੈਨ ਮਿਡਲ ਆਫ ਨੋਵੇਅਰ, ਕੋਈ ਨੇੜੇ ਤੇੜੇ ਕੁਛ ਨਹੀਂ ਹੈਗਾ, ਪਰ ਇੱਥੇ ਬਸ ਐਵੇਂ ਇਹਨਾਂ ਨੂੰ ਜਿੱਥੇ ਵਧੀਆ ਜਗ੍ਹਾ ਮਿਲਦੀ ਆ ਆਪਦੇ ਖੜ੍ਹਾ ਕੇ ਖੜ੍ਹ ਜਾਂਦੇ ਆ ਤੇ ਫਿਰ ਰਾਤ ਸਪੈਂਡ ਕਰ ਲੈਂਦੇ ਆ। ਆਹ ਲੋਕਾਂ ਨੇ ਇੱਥੇ ਪੱਥਰ ਰੱਖ ਰੱਖ ਕੇ ਇੱਕ ਟਿੱਬਾ ਜਿਹਾ ਬਣਾਇਆ ਪਿਆ ਤੇ ਉੱਪਰ ਆਪਦੇ ਆਪਦੇ ਨਾਂ ਲਿਖੇ ਪਏ ਨੇ। ਤੇ ਆਹ ਲਿਖਿਆ ਹੋਇਆ, ਪੜ੍ਹੀਏ ਆਪਾਂ ਕੁਛ। ਆਹ ਲਿਖਿਆ ਹੋਇਆ ਰਥ, ਕੋਈ ਬੰਦਾ ਹੋਣਾ, ਉਹਨੇ ਲਿਖਿਆ starting a new phase of my life, scared but ready, on to a unknown journey with no destination, but I am ready. ਚੱਲਿਆ ਕੋਈ, ਕਹਿੰਦਾ ਡਰ ਲੱਗਦਾ ਪਰ ਆਪਾਂ ਤਿਆਰ ਆ। Unknown journey with no destination, ਬਿਨਾਂ ਕਿਸੇ ਮੰਜ਼ਿਲ ਤੋਂ ਨਿਕਲਿਆ ਹੋਣਾ ਕੋਈ ਰੋਡ ਦੇ ਉੱਤੇ ਟ੍ਰਿਪ ਕਰਨਾ। ਤੇ ਹੁਣ ਆਪਾਂ ਆਪਦੇ ਟ੍ਰਿਪ ਨੂੰ ਅੱਗੇ ਵਧਾਉਂਦੇ ਹਾਂ। ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟਿਆ ਵੀ ਨੂਲਰਬਾਰ ਦਾ ਮਤਲਬ ਆ ਨੋ ਟਰੀ ਲੈਂਡ, ਤੇ ਉਹ ਗੱਲ ਸਹੀ ਆ। ਜਿੱਥੇ ਜਿੱਥੇ ਤੱਕ ਦੂਰ ਦੂਰ ਤੱਕ ਆਪਣੀ ਨਿਗਾਹ ਜਾਂਦੀ ਆ, ਕੋਈ ਆਪਾਂ ਨੂੰ ਵੱਡਾ ਦਰਖਤ ਨਹੀਂ ਦਿਖਦਾ, ਸਿਰਫ ਤੇ ਸਿਰਫ ਝਾੜੀਆਂ ਨੇ। ਜਿਵੇਂ ਆਪਾਂ ਆਪਣੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ ਵੀ ਬੀਆਬਾਨ ਜੰਗਲ, ਜੇ ਜੰਗਲਾਂ ਦੇ ਵਿੱਚ ਤਾਂ ਚਲੋ ਦਰਖਤ ਹੁੰਦੇ ਆ, ਵੀ ਬੀਆਬਾਨ ਕੁਛ ਨਹੀਂ ਹੈਗਾ, ਸਿਰਫ 2-2 3-3 ਫੁੱਟ ਦੀਆਂ ਝਾੜੀਆਂ ਜੀਆਂ ਨੇ, ਦਰਖਤ, ਵੱਡਾ ਦਰਖਤ ਕੋਈ ਨਹੀਂ। ਇਸੇ ਕਰਕੇ ਇਹਦਾ ਨਾਮ ਪਿਆ ਨੂਲਰਬਾਰ, ਜਿਹਦਾ ਮਤਲਬ ਆ ਨੋ ਟਰੀ ਲੈਂਡ।
ਇਹ ਆਪਾਂ ਦੁਬਾਰਾ ਫੇਰ ਹਾਈਵੇ ਤੋਂ ਥੱਲੇ ਨੂੰ ਉਤਰੇ ਹਾਂ ਤੇ ਨਾਲ ਹੀ ਹਾਈਵੇ ਦੇ ਸਮੁੰਦਰ ਆ। ਇੱਥੇ ਵੀ ਇਹਨਾਂ ਨੇ ਲਿਖਿਆ ਹੋਇਆ ਵੀ ਵਿਊ ਪੁਆਇੰਟ ਆ ਸੋਹਣਾ ਕਲਿਫ ਦੇ ਨੇੜੇ ਤੇੜੇ, ਤੇ ਆਪਾਂ ਕਾਰ ਲੈ ਕੇ ਜਾਂਦੇ ਹਾਂ ਸਮੁੰਦਰ ਵੱਲ ਨੂੰ। ਹਾਈਵੇ ਤੋਂ ਕਿਲੋ 1.5 ਕਿਲੋਮੀਟਰ ਥੱਲੇ ਨੂੰ ਆ ਕੇ ਕਲਿਫ ਵੱਲ ਨੂੰ ਆਇਆ। ਇੱਥੇ ਵੀ ਜਗ੍ਹਾ ਜੀ ਬਣੀ ਹੋਈ ਆ ਵਧੀਆ ਦੇਖਣ ਲਈ। ਹੁਣ ਆਪਾਂ ਇੱਥੇ ਕਾਰ ਪਾਰਕ ਕਰਦੇ ਹਾਂ ਤੇ ਇੱਥੇ ਆਪਣੀਆਂ ਫੋਟੋ ਤੇ ਵੀਡੀਓ ਬਣਾਉਂਦੇ ਆ। ਇੱਥੇ ਹੋਰ ਵੀ ਲੋਕ ਵੈਸੇ ਕੈਰਾਵੈਨ ਤੇ ਖੜੇ ਆ। ਇੱਥੇ ਆਪਾਂ ਕਾਰ ਕਰਦੇ ਹਾਂ ਪਾਰਕ। ਵੈਸੇ ਇਹ ਹਾਈਵੇ ਤੋਂ 1.5 ਕਿਲੋਮੀਟਰ ਆ। ਥੋੜ੍ਹਾ ਜਿਹਾ ਜਦੋਂ ਆਪਾਂ ਇੱਕ ਵਾਰੀ ਹਾਈਵੇ ਤੋਂ ਥੱਲੇ ਉਤਰਦੇ ਹਾਂ ਡਰ ਜਿਹਾ ਲੱਗਦਾ। ਡਰ ਜਿਹਾ ਮਤਲਬ ਐਂ ਹੁੰਦਾ ਵੀ ਸੁੰਨਾ ਜਿਹਾ ਏਰੀਆ ਵੀ ਕਾਰ ਕੂਰ ਦਾ, ਪਰ ਹਾਂ ਹੋਰ ਵੀ ਕੈਰਾਵੈਨ ਆਪਾਂ ਖੜ੍ਹੇ ਦੇਖੇ ਤਾਂ ਫਿਰ ਇਸ ਕਰਕੇ ਆਪਾਂ ਇੱਧਰ ਨੂੰ ਆਏ ਹਾਂ। ਇਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਕਲਿਫ ਦਾ ਏਰੀਆ ਤੇ ਥੱਲੇ ਜੇ ਆਪਾਂ ਦੇਖੀਏ ਤਾਂ ਥੱਲੇ ਸਿੱਧਾ ਸਮੁੰਦਰ। ਉਹ ਸਾਹਮਣੇ ਆਪਾਂ ਆਪਣੀ ਕਾਰ ਪਾਰਕ ਕਰਤੀ। ਦੇਖਣ ਨੂੰ ਵਿਊ ਬੜਾ ਸੋਹਣਾ। ਇਸ ਜਗ੍ਹਾ ਤੇ ਆਪਾਂ ਆਪਣੀ ਕਾਰ ਖੜਾਈ ਸੀ ਤੇ ਬੜਾ ਸੋਹਣਾ ਵਿਊ ਆ। ਇੱਥੇ ਸਿਰਫ ਤੇ ਸਿਰਫ ਜੇ ਆਪਾਂ 10 ਮਿੰਟ ਬੈਠੀਏ ਸ਼ਾਂਤੀ ਨਾਲ, ਹਵਾ ਦੀ ਤੇ ਸਮੁੰਦਰ ਦੀ ਆਵਾਜ਼ ਸੁਣਦੀ ਆ। ਇੰਨਾ ਸੁੰਨਾ ਏਰੀਆ, ਇੱਥੇ ਹੋਰ ਕਿਸੇ ਚੀਜ਼ ਦੀ ਆਵਾਜ਼ ਨਹੀਂ ਆਉਂਦੀ ਤੇ ਬੜਾ ਸ਼ਾਂਤੀ ਜਿਹੀ ਮਿਲਦੀ ਆ ਜਦੋਂ ਛੱਲਾਂ ਦੀ ਆਵਾਜ਼ ਤੇ ਸਿਰਫ ਹਵਾ ਦੀ ਆਵਾਜ਼ ਸੁਣਦੀ ਆ। ਹਾਂ, ਇਸ ਕਲਿੱਫ ਤੇ ਆਪਾਂ ਚੰਗੀ ਤਰ੍ਹਾਂ ਫੋਟੋਆਂ ਤੇ ਵੀਡੀਓ ਬਣਾਉਣ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਇੱਥੋਂ Ceduna। ਤੇ ਵਿਊ ਬਹੁਤ ਸੋਹਣਾ ਸੀ, ਇਸ ਕਰਕੇ ਆਪਾਂ 10 ਕੁ ਮਿੰਟ ਬਹਿ ਕੇ ਇੱਥੇ ਸ਼ਾਂਤੀ ਨਾਲ ਸਮੁੰਦਰ ਦੀਆਂ ਤੇ ਹਵਾ ਦੀਆਂ ਆਵਾਜ਼ਾਂ ਵੀ ਸੁਣੀਆਂ, ਕੁਦਰਤ ਦਾ ਆਨੰਦ ਲਿਆ। ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਇਸ ਜਗ੍ਹਾ ਦਾ ਆਨੰਦ ਲੈਣ ਤੋਂ ਬਾਅਦ ਬਹੁਤ ਸੀਰੀਅਸਲੀ ਬਹੁਤ ਸ਼ਾਂਤੀ ਵਾਲੀ ਜਗ੍ਹਾ ਸੀ ਇਹ। ਕੁਦਰਤ ਨਾਲ ਦੋ ਦੋ ਗੱਲਾਂ ਕਰਨ ਤੋਂ ਬਾਅਦ ਹੁਣ ਆਪਾਂ ਚੱਲੇ ਹਾਂ ਇੱਥੋਂ। ਬੜੀ ਸੁੰਨੀ ਜਿਹੀ ਜਗ੍ਹਾ ਸੀ, ਸ਼ਾਂਤ ਬਿਲਕੁਲ। ਹੁਣ ਆਪਣਾ ਅਗਲਾ ਸਟਾਪ ਹੋਊ Ceduna ਤੇ ਇੱਥੋਂ Ceduna ਹੈਗਾ ਲਗਭਗ 400 ਕਿਲੋਮੀਟਰ ਤੇ ਹੁਣ ਆਪਾਂ ਬਸ ਸਿੱਧਾ ਜਾ ਕੇ ਉੱਥੇ ਹੀ ਰੁਕਾਂਗੇ, ਰਾਹ 'ਚ ਕਿਤੇ ਨਹੀਂ ਰੁਕਦੇ ਹੁਣ, ਨਹੀਂ ਤਾਂ ਫਿਰ ਆਪਣੀ ਜਿਹੜੀ ਇੰਨੀ ਲੰਬੀ ਵਾਟ ਆ ਉਹ ਨਿਬੜਨੀ ਨਹੀਂ। 950 ਕਿਲੋਮੀਟਰ ਤੈਅ ਕਰਨਾ ਅੱਜ ਆਪਾਂ ਸਾਰੇ ਦਿਨ 'ਚ। ਆ ਇੱਕ ਵੀਰ ਕੋਈ ਉਹਦੇ ਤੇ ਸਾਈਕਲ ਤੇ ਪੂਰਾ ਕਰ ਰਿਹਾ ਆਪਦਾ ਟੂਰ।
ਇਹਨੂੰ ਪੁੱਛੇ ਵੀ ਪਾਣੀ ਪੂਣੀ ਚਾਹੀਦਾ। ਆਪਾਂ ਸਾਈਕਲਿਸਟ ਬਾਈ ਨੂੰ ਮਿਲੇ ਜਿਹੜਾ ਪਰਥ ਤੋਂ ਮੈਲਬਨ ਚੱਲਿਆ। ਬਈ ਤਾਂ ਜਿਵੇਂ ਆਪਾਂ ਕਹਿ ਦਈਏ ਬਾਕੀ ਲੋਕਾਂ ਲਈ ਬਹੁਤ ਤਕੜੀ ਮੋਟੀਵੇਸ਼ਨ ਆ, ਇੰਸਪੀਰੇਸ਼ਨ ਆ ਵੀ ਸਾਈਕਲ ਦੇ ਉੱਤੇ ਟਰੈਵਲ ਕਰਨਾ ਇਸ ਰੋਡ ਦੇ ਉੱਤੇ, ਕਿਉਂਕਿ ਬਿਲਕੁਲ ਸੁੰਨਾ ਰਾਹ, 2-200 250-250 ਕਿਲੋਮੀਟਰ ਤਾਂ ਬਿਲਕੁਲ ਹੀ ਕੁਛ ਨਹੀਂ ਆਉਂਦਾ ਤੇ ਉਹਦੇ ਲਈ ਤਾਂ ਬੜਾ ਹਾਰਡ ਆ। ਤਾਂ ਹੀ ਇਸ ਲਈ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੀ ਵੀ ਚਲੋ ਪੁੱਛੀਏ ਵੀ ਕਿੱਥੋਂ ਕਿੱਥੇ ਨੂੰ ਜਾ ਰਿਹਾ। ਪਰਥ ਤੋਂ ਤੁਰਿਆ ਸੀ ਤੇ ਮੈਲਬਨ ਚੱਲਿਆ ਉਹ। ਮੈਂ ਉਹਨੂੰ ਪੁੱਛਿਆ ਵੀ ਸੀ ਵੀ ਤੇਰਾ ਸਕੈਜੂਲ ਕੀ ਆ? ਉਹ ਕਹਿੰਦਾ ਕੋਈ ਸਕੈਜੂਲ ਨਹੀਂ, ਜਿੱਥੇ ਰਾਤ ਪੈ ਜੇ ਬਸ ਉੱਥੇ ਹੀ ਵੀ ਦਿਨ ਕੱਟ ਲੈਂਦਾ, ਉੱਥੇ ਹੀ ਰਾਤ ਕੱਟ ਲੈਂਦਾ। ਤੇ ਬਾਕੀ ਉਹ ਯੂਕੇ ਤੋਂ ਸੀ, ਪਹਿਲਾਂ ਕਹਿੰਦਾ ਸੀ ਸਾਊਥ ਏਸ਼ੀਆ ਵੀ ਮੈਂ ਜਾ ਕੇ ਆਇਆ। ਤੇ ਮੈਂ ਉਹਨੂੰ ਪੁੱਛਿਆ ਸੀ ਵੀ ਤੇਰਾ ਕੋਈ YouTube channel ਜਾਂ ਇੰਸਟਾ 'ਤੇ ਚੈਨਲ ਉਹਦਾ ਹੈਗਾ, ਮੈਂ ਨੋਟ ਕਰਿਆ ਕਿਉਂਕਿ ਇੱਥੇ ਨੈਟਵਰਕ ਹੈ ਨਹੀਂ, ਬਾਅਦ 'ਚ ਜਾ ਕੇ ਸਰਚ ਕਰਾਂਗੇ ਜਿੱਥੇ ਨੈਟਵਰਕ ਆਇਆ। ਤੇ ਵਧੀਆ ਮੋਟੀਵੇਸ਼ਨ ਆ ਆਪਣੇ ਲਈ ਤਾਂ। ਆਪਾਂ ਤਾਂ ਫਿਰ ਵੀ ਕਾਰ 'ਚ ਆ, ਉਹ ਤਾਂ ਸਾਈਕਲ 'ਤੇ ਜਾ ਰਿਹਾ ਬੰਦਾ, ਇੰਨਾ ਲੰਬਾ 3600-3700 ਕਿਲੋਮੀਟਰ ਦਾ ਪੈਂਡਾ ਆ ਪਰਥ ਤੋਂ ਮੈਲਬਨ ਦਾ। ਬਾਕੀ ਚਲੋ ਜੋ ਆਪਣੇ ਕੋਲੇ ਸੀ ਪਾਣੀ ਵਗੈਰਾ ਜਾਂ ਬਿਸਕਿਟ ਵਗੈਰਾ ਉਹ ਆਪਾਂ ਨੂੰ ਦੇ ਦੇ, ਕਿਉਂਕਿ ਰਾਹ ਦੇ ਵਿੱਚ ਬਹੁਤ ਔਖਾ ਕੁਛ ਵੀ 2-2 250-250 ਕਿਲੋਮੀਟਰ ਤਾਂ ਕੁਛ ਵੀ ਨਹੀਂ ਆਉਂਦਾ। ਵੱਡੀ ਗੱਲ ਆ ਯਾਨੀ ਕਿ ਇਸ ਰੋਡ ਦੇ ਉੱਤੇ ਸਾਈਕਲ ਦੇ ਉੱਤੇ ਟਰੈਵਲ ਕਰਨਾ। ਰਾਹ ਦੇ ਵਿੱਚ ਬਸ ਜੇ ਕਿਤੇ ਆਉਂਦੇ ਵੀ ਆ ਤਾਂ ਇੱਦਾਂ ਦੇ ਰੋਡ ਹਾਊਸ ਆਉਂਦੇ ਆ ਜਿੱਥੇ ਤੇਲ ਪਾਣੀ ਲੋਕ ਆਪਦਾ ਪਵਾ ਲੈਂਦੇ ਆ। ਇੱਧਰ ਨੂੰ ਆ ਕੇ ਹੁਣ ਰੇਟ ਦਾ ਥੋੜ੍ਹਾ ਜਿਹਾ ਫਰਕ ਪੈ ਗਿਆ। ਪੈਟਰੋਲ ਦਾ ਰੇਟ ਇੱਥੇ $2 ਹੋ ਗਿਆ, ਜਿੱਥੇ ਆਪਾਂ ਲਾਸਟ ਪਵਾਇਆ ਸੀ ਬਾਰਡਰ 'ਤੇ ਉੱਥੇ $3 ਦਾ ਲੀਟਰ ਸੀ। ਆਪਣੇ ਸਾਹਮਣੇ ਰੋਡ ਟ੍ਰੇਨ ਜਾ ਰਹੀ ਆ ਤੇ ਇੱਧਰ ਸਾਈਕਲਾਂ ਵਾਲੇ ਵੀਰ। ਯਾਰ ਸਾਈਕਲ ਵਾਲੇ ਵੀ ਕਈ ਬੰਦੇ ਮਿਲ ਗਏ ਇਸ ਰੋਡ ਦੇ ਉੱਤੇ ਟਰੈਵਲ ਕਰਦੇ। ਦੋ ਨੇ ਹਸਬੈਂਡ ਵਾਈਫ, ਉਮਰ ਵੀ ਖਾਸੀ ਲੱਗਦੀ ਆ ਨਾਲੇ ਇਹਨਾਂ ਦੀ। ਆਪਣੇ ਸਾਹਮਣੇ ਜਿਹੜੀ ਰੋਡ ਟ੍ਰੇਨ ਜਾ ਰਹੀ ਆ ਇਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਵਿਊ ਨਹੀਂ ਕਲੀਅਰ ਹੈਗਾ ਕਿਉਂਕਿ ਇਹਦੀ ਲੰਬਾਈ ਬਹੁਤ ਆ, 50 ਮੀਟਰ ਲੰਬੀ ਰੋਡ ਟ੍ਰੇਨ ਹੈ ਇਹ। ਤਿੰਨ ਜਾਂ ਚਾਰ ਮੈਨੂੰ ਲੱਗਦਾ ਉਹ ਪਾਏ ਟ੍ਰੇਲਰ ਹੋਣਗੇ ਇਹਦੇ ਪਾਏ ਹੋਏ। ਹੁਣ ਉਹਨੇ ਇੰਡੀਕੇਟਰ ਲਾਇਆ ਰੋਡ ਟ੍ਰੇਨ ਵਾਲੇ ਨੇ ਤੇ ਹੁਣ ਆਪਾਂ ਓਵਰਟੇਕ ਕਰਾਂਗੇ। ਚਾਰ ਟ੍ਰੇਲਰ ਪਾਏ ਹੋਏ ਆ, ਦੇਖੋ ਤੁਸੀਂ ਕਿੰਨਾ ਲੰਬਾ। ਇਸ ਟਾਈਮ ਆਪਾਂ ਪਹੁੰਚ ਗਏ ਹਾਂ Pengong. Ceduna ਤੋਂ ਪਹਿਲਾਂ ਇੱਕ ਟਾਊਨ ਆਉਂਦਾ Pengong. ਵੈਸੇ ਤਾਂ ਪਹਿਲਾਂ ਆਪਣਾ ਪਲਾਨ ਸੀ ਸਿੱਧਾ Ceduna ਜਾ ਕੇ ਖੜ੍ਹਨ ਦਾ, ਪਰ
Route recalculation. After 190 meters, turn left.
ਇੱਥੇ ਇੱਕ Pink Lake ਆ, Lake McDonald, 13 ਕੁ ਕਿਲੋਮੀਟਰ ਆਫ the road ਆ, ਯਾਨੀ ਕਿ 13 ਕਿਲੋਮੀਟਰ ਇੱਥੋਂ ਮੇਨ ਰੋਡ ਤੋਂ ਸਮੁੰਦਰ ਵੱਲ ਨੂੰ ਜਾਣ ਪੈਣਾ।
Take the next left.
ਅਤੇ ਆਪਾਂ ਫਿਰ ਸਲਾਹ ਇਹ ਬਣਾਈ ਆ ਵੀ ਚੱਲ ਇਹ ਵੀ ਦੇਖ ਕੇ ਚੱਲਦੇ ਹਾਂ, ਥੋੜ੍ਹਾ ਜਿਹਾ ਹੋਰ ਲੇਟ ਹੋ ਜਾਂਗੇ ਹੁਣ, ਪਰ ਇਹ ਇੱਥੇ ਕਿਹੜਾ ਰੋਜ਼ ਰੋਜ਼ ਆਇਆ ਜਾਣਾ।
Take the next left.
ਆਪਾਂ ਮੇਨ ਸੜਕ ਤੋਂ 6-7 ਕਿਲੋਮੀਟਰ ਤਾਂ ਥੱਲੇ ਨੂੰ ਆ ਗਏ ਤੇ 8 ਕਿਲੋਮੀਟਰ ਹੋਰ ਰਹਿੰਦਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਰੇਤ ਦੇ ਵੱਡੇ ਵੱਡੇ ਟਿੱਬੇ। ਸੜਕ ਕੱਚੀ ਜੀ ਆ, ਕੱਚੇ ਜਿਹੇ ਪੈਸੇ ਦੀ ਉਹ ਸੜਕ ਬਣੀ ਹੋਈ ਆ। ਇਹ ਆ ਵੀ ਸੜਕ ਸਿਰੇ ਤੱਕ ਹੋਵੇ ਤਾਂ ਚੰਗੀ ਗੱਲ ਆ, ਨਹੀਂ ਤੁਰ ਕੇ ਜਾਣ ਵਾਲਾ ਕੰਮ ਕਈ ਵਾਰੀ ਔਖਾ ਹੋ ਜਾਂਦਾ। ਤੇ ਅੱਗੇ ਜਾ ਕੇ ਜਿਵੇਂ ਇੱਕ ਦੋ ਥਾਵੇਂ ਆਪਾਂ ਪਹਿਲਾਂ ਵੀ ਦੇਖਿਆ ਵੀ ਜਦੋਂ ਜੰਗਲ ਦੇ ਵਿੱਚ ਅੱਗੇ ਜਾਂਦੇ ਹਾਂ ਤਾਂ ਸਿਰਫ 4x4 access ਰਹਿ ਜਾਂਦਾ। ਤੇ ਉਮੀਦ ਆ ਵੀ ਇਹ ਸਿਰੇ ਤੱਕ ਜਾਂਦੀ ਹੋਊਗੀ ਸੜਕ ਜੀ। ਜੇ ਨਾ ਜਾਂਦੀ ਹੋਈ ਫਿਰ ਕਾਰ ਖੜਾ ਕੇ ਜਾਣ ਵਾਲਾ ਕੰਮ ਔਖਾ ਹੋ ਜੂ। ਬਾਕੀ ਜਾ ਕੇ ਦੇਖਦੇ ਆ ਵੀ ਕਿਵੇਂ ਆ। ਜਿਹੜਾ ਤੁਸੀਂ ਥੱਲੇ ਸੜਕ ਦੇਖ ਰਹੇ ਹੋ, ਇਹ ਸੜਕ ਨਹੀਂ ਹੈਗੀ, ਹੈਗੀ ਅਸਲ 'ਚ ਮਿੱਟੀ ਦੀ ਉਹ ਆ, ਪਰ ਉਹ ਇੰਨੀ ਜ਼ਿਆਦਾ ਵਧੀਆ ਤਰੀਕੇ ਨਾਲ ਬਣੀ ਪਈ ਆ ਇਸ ਟਾਈਮ। ਇਹਨਾਂ ਨੇ ਪੱਧਰ ਕਰ ਲਈ ਹੋਣੀ ਇੱਕ ਵਾਰੀ। ਤੇ ਹੈਗਾ ਪਹਾ, ਪਰ ਪੂਰਾ ਫਲੈਟ ਆ ਸੜਕ ਵਾਂਗੂ। ਕਾਰ ਯਾਨੀ ਕਿ 80-90 ਦੀ ਸਪੀਡ ਤੇ ਵੀ ਜਾਂਦੀ ਦਾ ਪਤਾ ਨਹੀਂ ਲੱਗਦਾ। ਇਸ ਜਗ੍ਹਾ ਤੇ ਆ ਕੇ ਤਾਂ ਇੱਕ ਵਾਰੀ ਤਾਂ ਇਹ ਲੱਗ ਰਿਹਾ ਦੇਖਣ ਨੂੰ ਜਿਵੇਂ ਦੁਬਈ ਵਾਲਾ ਫੀਲਿੰਗ ਆਉਂਦੀ ਆ, ਜਿੱਥੇ ਦੁਬਈ ਉਹ ਸਫਾਰੀ ਜੀ ਕਰਾਉਂਦੇ ਹੁੰਦੇ ਆ, ਬਿਲਕੁਲ ਉਵੇਂ ਹੀ ਆ ਰੇਗਿਸਤਾਨ ਜਿਹਾ। ਜੋ ਸਾਹਮਣੇ ਤੁਸੀਂ ਦੇਖੋ ਤਾਂ ਸਾਹਮਣੇ ਬਿਲਕੁਲ ਰੇਤੇ ਦੇ ਟਿੱਬੇ ਆ। ਰਾਜਸਥਾਨ ਕਹਿ ਲਓ ਜਾਂ ਦੁਬਈ ਵਾਲੇ ਉਹ ਕਹਿ ਲਓ ਰੇਗਿਸਤਾਨ, ਉਵੇਂ ਦੀ ਫੀਲਿੰਗ ਆ ਰਹੀ ਆ। ਬਾਕੀ ਆਪਾਂ ਕੋਲੇ ਜਾ ਕੇ ਦੇਖਦੇ ਆ। ਰੋਡ ਤੋਂ ਉਤਰ ਕੇ ਥੱਲੇ ਆਏ ਆ ਤੇ ਇਹ ਸਾਹਮਣੇ ਲੇਕ ਆ ਪਿੰਕ। ਵੈਸੇ ਹੁਣ ਤੱਕ ਬਹੁਤ ਪਿੰਕ ਲੇਕ ਦੇਖੀਆਂ ਜਿਨ੍ਹਾਂ ਦੇ ਨਾਂ ਨਾਲ ਪਿੰਕ ਲੱਗਦਾ ਹੁੰਦਾ, ਪਰ ਪਿੰਕ ਹੁੰਦੀਆਂ ਨਹੀਂ। ਇੱਥੇ ਆਉਣਾ ਥੋੜ੍ਹਾ ਜਿਹਾ ਇਹ ਤਾਂ ਸਫਲਤਾ ਮਿਲੀ ਆ ਵੀ ਹਾਂ ਇਹ ਦੇਖਣ ਨੂੰ ਪਿੰਕ ਲੱਗ ਰਹੀ ਆ ਲੇਕ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਵੀ ਪਿੰਕ ਆ ਤੇ ਕਲਰ ਇਹਦਾ ਵੀ ਬਿਲਕੁਲ ਪਿੰਕ ਆ। ਇਹ ਜਿਹੜੀ ਵੈਸੇ ਲੇਕ ਆ, ਇਹ ਦੇਖਣ ਨੂੰ ਪਿੰਕ ਆ, ਪਰ ਇਹਦਾ ਨਾਮ ਲੇਕ ਦਾ ਹੈਗਾ ਮੈਕਡੋਨਲਡ ਲੇਕ। ਇਹ Pengong ਤੋਂ 13-14 ਕਿਲੋਮੀਟਰ ਸਮੁੰਦਰ ਵੱਲ ਨੂੰ ਆ ਕੇ ਆ ਕੱਚੇ ਜਿਹੇ ਰਾਹ ਤੋਂ ਫੇਰ ਆਉਂਦੀ ਆ ਇਹ। ਤੇ ਇਹਦੇ ਵਿੱਚ ਮੈਨੂੰ ਲੱਗਦਾ ਨੂਣ ਬਹੁਤ ਜ਼ਿਆਦਾ ਸ਼ਾਇਦ ਆ, ਤੁਸੀਂ ਵੀਡੀਓ 'ਚ ਵੀ ਪਤਾ ਲੱਗਦਾ ਆ ਸਾਰਾ ਨੂਣ ਹੀ ਆ ਜਿਹੜਾ ਇੱਥੇ ਇਕੱਠਾ ਹੋਇਆ ਹੋਇਆ ਨਾ ਕਿਨਾਰਿਆਂ ਤੇ, ਇਹ ਸਾਰਾ ਨੂਣ ਹੀ ਇਕੱਠਾ ਹੋਇਆ ਹੋਇਆ, ਉਸੇ ਕਰਕੇ ਇਹਦਾ ਰੰਗ ਜਿਹਾ ਇਦਾਂ ਦਾ ਹੋਇਆ ਹੋਇਆ। ਇੱਥੇ ਫੋਟੋਜ਼ ਵਗੈਰਾ ਜਾਂ ਵੀਡੀਓ ਬਹੁਤ ਸੋਹਣੀ ਆਉਂਦੀ ਹੈ ਇਸ ਜਗ੍ਹਾ ਤੇ। ਦੋਨੇ ਸਾਈਡ ਤੁਹਾਡੇ ਲੇਕ ਆ ਤੇ ਵਿਚਾਲੋਂ ਦੀ ਸੜਕ ਜਾਂਦੀ ਆ। ਸੜਕ ਵੀ ਕਾਹਦੀ ਪਹਾ ਜੀ ਆ ਤੇ ਬਹੁਤ ਵਧੀਆ। ਪਾਣੀ ਦਾ ਜਿਹੜਾ ਲੈਵਲ ਆ ਉਹ ਜ਼ਿਆਦਾ ਨਹੀਂ ਹੈਗਾ ਇਹਦੇ ਵਿੱਚ, ਤਾਂ ਕਰਕੇ ਪਾਣੀ ਆਪਦੀ ਆਪਦੀ ਸਾਈਡ ਆ। ਤੇ ਰੰਗ ਇਹਦਾ ਦੇਖਣ ਨੂੰ ਗੁਲਾਬੀ। ਇਸ ਲੇਕ ਦੇ ਨਾਲ ਨਾਲ ਸਾਰੇ ਉਹ ਸੈਂਡ ਡਿਊਨਸ, ਮਿੱਟੀ ਦੇ ਟਿੱਬੇ ਬਣੇ ਹੋਏ ਆ ਚਾਰੇ ਪਾਸੇ ਬੀਚ ਦੇ ਕਿਨਾਰੇ ਦੇ ਉੱਤੇ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਆਹ ਵੀ ਸਾਹਮਣੇ ਹੈਗੇ ਆ।
ਤੇ ਇਹ ਲੇਕ ਦੇਖਣ ਨੂੰ ਲੱਗਦਾ ਵੀ ਇਸ ਜਗ੍ਹਾ ਤੇ ਵੀ ਸ਼ਾਇਦ ਪੁਰਾਣੇ ਹੁੰਦੀ ਹੋਵੇ, ਵੀ ਹੁਣ ਇੱਥੇ ਸੁੱਕੀ ਸੁੱਕਿਆ ਜਿਹਾ ਲੱਗਦਾ, ਹੋ ਸਕਦਾ ਅੱਗੇ ਇੱਥੇ ਵੀ ਪਾਣੀ ਹੁੰਦਾ ਹੋਵੇ। ਬਾਕੀ ਜੇ ਆਪਾਂ ਅੱਗੇ ਨੂੰ ਜਾਈਏ ਇੱਧਰਲੀ ਸਾਈਡ ਨੂੰ ਤਾਂ ਸਾਰੇ ਆਹੀ ਆਪਣੇ ਰੇਤੇ ਦੇ ਟਿੱਬੇ ਹੀ ਨੇ ਅੱਗੇ ਅੱਗੇ ਬੀਚ ਤੱਕ। ਇਹ ਜਿਹੜੀ ਲੇਕ ਆ, ਲੇਕ ਦੇ ਵਿੱਚ ਨਮਕ ਬਹੁਤ ਜ਼ਿਆਦਾ, ਪਤਾ ਨਹੀਂ ਤਾਂ ਹੀ ਕਰਕੇ ਇਹਦਾ ਜਿਹੜਾ ਕਲਰ ਆ ਉਹ ਪਿੰਕ ਆ। ਤੁਸੀਂ ਸਾਈਡ ਦੇ ਉੱਤੇ ਦੇਖ ਸਕਦੇ ਹੋ ਕਿਵੇਂ ਇਕੱਠਾ ਹੋਇਆ ਪਿਆ ਨੂਣ ਸਾਰੀ ਸੜਕ ਦੇ ਨਾਲ ਨਾਲ। ਇੱਧਰ ਵੀ ਸਾਰਾ ਨੂਣ ਹੀ ਨੂਣ ਇਕੱਠਾ ਹੋਇਆ ਪਿਆ ਸਾਈਡਾਂ ਤੇ। ਤੇ ਜਿਹੜੀ ਸਾਹਮਣੇ ਆਪਾਂ Pink Lake ਪਹਿਲਾਂ ਦੇਖ ਕੇ ਆਏ ਆ, ਤੇ ਆਹ ਸਾਈਡ ਦੇ ਉੱਤੇ ਇਹਨਾਂ ਨੇ ਟਿੱਬੇ ਲਾਏ ਹੋਏ ਆ, ਇਹ ਸ਼ਾਇਦ ਇੱਥੋਂ ਨੂਣ ਹੀ ਬਣਾਉਂਦੇ ਆ ਇਹਨਾਂ ਦਾ। ਇਹਦਾ ਕੋਈ ਜੋ ਵੀ ਇਹਦਾ ਪ੍ਰੋਸੀਜਰ ਹੁੰਦਾ ਵੀ ਇਹ ਕਿਵੇਂ ਬਣਦਾ ਉਹ ਤਾਂ ਆਪਾਂ ਨੂੰ ਪਤਾ ਨਹੀਂ, ਪਰ ਉੱਥੋਂ ਇਹ ਲਿਆ ਲਿਆ ਕੇ ਇੱਥੇ ਟਿੱਬੇ ਲਾਏ ਹੋਏ ਨੇ। ਇਹਦੇ ਬੈਕ ਸਾਈਡ 'ਤੇ ਉਹ ਜਿਹੜੇ ਮਸ਼ੀਨਾਂ ਜਿਹੀਆਂ ਹੁੰਦੀਆਂ, ਕਰੇਨਾਂ ਜਿਹੀਆਂ, ਉਹ ਵੀ ਚੱਲ ਰਹੀਆਂ ਨੇ। ਸ਼ਾਇਦ ਮੈਨੂੰ ਲੱਗਦਾ ਇਹ ਉਹੀ ਕਰਦੇ ਹੋਣਗੇ ਵੀ ਉੱਥੋਂ ਨਮਕ ਨੂਣ ਲੈ ਕੇ ਆਉਂਦੇ ਆ ਤੇ ਇੱਥੇ ਢੇਰੀ ਕਰਦੇ ਆ ਤੇ ਫਿਰ ਅੱਗੇ ਉਹਨੂੰ ਜਿਹੜਾ ਪਿਉਰੀਫਿਕੇਸ਼ਨ ਦਾ ਜਿਹੜਾ ਉਹਦਾ ਪ੍ਰੋਸੈਸ ਆ ਉਹ ਕਰਦੇ ਹੋਣਗੇ। 8:40 ਤੇ ਤੁਰੇ ਤੇ 3:10 ਤੇ ਇੱਥੇ ਪਹੁੰਚ ਗਏ, 500 ਕਿਲੋਮੀਟਰ ਤੈਅ ਕਰਕੇ। ਤੇ ਆਹ ਬਾਰਡਰ ਏਰੀਆ, ਬਾਰਡਰ ਨਹੀਂ ਕਹਿ ਸਕਦੇ, ਇਹ Ceduna ਐਂਟਰ ਹੋਣ ਤੋਂ ਪਹਿਲਾਂ ਇੱਥੇ ਉਹ ਏਰੀਆ ਆਉਂਦਾ ਜਿੱਥੇ ਆਪਾਂ ਨੂੰ ਰੁਕਣਾ ਪੈਂਦਾ ਜੇ ਆਪਾਂ ਵੈਸਟਰਨ ਆਸਟ੍ਰੇਲੀਆ ਤੋਂ ਕੋਈ ਵੀ ਫਰੂਟ ਵਗੈਰਾ, ਵੈਜੀਜ਼, ਉਹ ਸਾਹਮਣੇ ਲਿਖਿਆ ਹੋਇਆ ਪਲਾਂਟਸ, ਸੋਇਲ, ਕੋਈ ਵੀ ਇੱਦਾਂ ਦੀ ਚੀਜ਼ ਆ ਤਾਂ ਉਹ ਆਪਾਂ ਨੂੰ ਇੱਥੇ ਸਿੱਟਣੀ ਪੈਂਦੀ ਆ, ਆਪਾਂ ਅੱਗੇ ਨਹੀਂ ਲੈ ਕੇ ਜਾ ਸਕਦੇ। ਆ ਅੱਗੇ ਇਹਨਾਂ ਦਾ ਜੋ ਵੀ ਆ ਇੱਥੇ ਕੰਮ ਕਰਦਾ ਉਹ ਖੜਾ, ਉਹ ਪੁੱਛੂਗਾ ਹੁਣ। ਇਹਨਾਂ ਨੇ ਆਪਣਾ ਕਾਰ ਚੈੱਕ ਕਰ ਲਈ ਆ ਤੇ ਕਾਰ ਦੇ ਵਿੱਚ ਇਹਨਾਂ ਨੇ ਜ਼ਿਆਦਾ ਤਾਂ ਕੁਛ ਦੇਖਿਆ ਨਹੀਂ ਹੈਗਾ, ਬਸ ਐਸਕੀ ਸੀ, ਐਸਕੀ ਕਿਹਾ ਵੀ ਐਸਕੀ ਖੋਲ੍ਹਦੇ, ਵੀ ਇਹਨਾਂ ਨੂੰ ਵੀ ਪਤਾ ਜੇ ਕੁਛ ਹੋਊਗਾ ਫਰੂਟ ਵਗੈਰਾ ਉਹਦੇ 'ਚ ਹੀ ਹੋਊਗਾ। ਤੇ ਉਹ ਦਿਖਾਇਆ, ਆਪਣੇ ਕੋਲੇ ਦੁੱਧ ਤਾਂ ਹੈ ਸੀ, ਦੁੱਧ ਦਾ ਕੋਈ ਇਸ਼ੂ ਨਹੀਂ। ਜ਼ਿਆਦਾਤਰ ਫਰੂਟ, ਵੈਜੀਜ਼, ਪਲਾਂਟਸ ਜਾਂ ਮਿੱਟੀ, ਇਹ ਚੀਜ਼ ਆਪਾਂ ਵੈਸਟਰਨ ਆਸਟ੍ਰੇਲੀਆ ਤੋਂ ਸਾਊਥ ਆਸਟ੍ਰੇਲੀਆ ਲਿਆ ਨਹੀਂ ਸਕਦੇ ਤੇ ਨਾ ਹੀ ਸਾਊਥ ਆਸਟ੍ਰੇਲੀਆ ਤੋਂ ਵੈਸਟਰਨ ਆਸਟ੍ਰੇਲੀਆ ਲਿਆ ਸਕਦੇ ਹਾਂ। Ceduna ਐਂਟਰ ਕਰਨ ਸਾਰ ਇੱਥੋਂ ਦੀਆਂ ਮੇਨ ਮੇਨ ਅਟਰੈਕਸ਼ਨਸ ਇਹਨਾਂ ਨੇ ਲਿਖੀਆਂ ਹੋਈਆਂ ਨੇ। ਜ਼ਿਆਦਾਤਰ ਤਾਂ ਸਮੁੰਦਰ ਦੇ ਕਿਨਾਰੇ ਆ, ਬੀਚ ਵਾਲੀਆਂ। ਹਾਂ, ਆ ਜੈਟੀ ਜੀ ਇੱਥੇ ਵੀ ਬਣੀ ਹੋਈ ਆ। ਆ ਲਿਖਿਆ ਹੋਇਆ "Welcome to Ceduna and surrounding areas." ਇਸ ਟਾਊਨ ਦਾ ਮੈਪ ਛੋਟਾ ਜਿਹਾ ਤੇ ਵੇਲ ਵਾਚਿੰਗ ਇਹ ਇੱਥੇ ਵੀ ਕਰਾਉਂਦੇ ਆ। ਇੱਕ ਪਿੱਛੇ ਸੀਗੀ ਫਾਲਰਸ ਵੇ, ਆ ਆਪਣੇ ਰਾਹ ਦੇ ਵਿੱਚ ਸੀ ਤੇ ਇੱਕ ਇਹ ਦੋਨੇ ਆਪਣੇ ਰਾਹ ਦੇ ਵਿੱਚ ਸੀ ਜਦੋਂ ਆਪਾਂ ਆਏ ਆ। West of Ceduna, west of Ceduna, whale watching ਕਰਾਉਂਦੇ ਆ ਉੱਥੇ, ਸ਼ਾਇਦ ਸਮੁੰਦਰ ਦੇ ਵਿੱਚ ਇਹ ਜ਼ਿਆਦਾ ਹੋਣਗੀਆਂ। ਤੇ ਉੱਥੇ ਕਰੂਜ਼ ਸ਼ਿਪ ਦੇ ਕਰੂਜ਼ ਆ ਜਾਂ ਜੋ ਵੀ ਇਦਾਂ ਦਾ ਕੁਝ ਲਿਖਿਆ ਹੋਇਆ ਸੀ, ਆਪਾਂ ਕਰਿਆ ਨਹੀਂ।
ਤੇ ਹੁਣ ਆਪਾਂ ਉਹ ਸਾਹਮਣੇ ਫਿਊਲ ਸਟੇਸ਼ਨ ਤੇ ਜਾਂਦੇ ਹਾਂ ਤੇ ਆਪਾਂ ਖਾਣੇ ਪੀਂਦੇ ਹਾਂ। Ceduna ਦੇ ਵਿੱਚ ਆ ਫਿਊਲ ਸਟੇਸ਼ਨ ਤੇ ਵਧੀਆ ਬਣਿਆ ਹੋਇਆ, ਨਾਲ ਹੰਗਰੀ ਜੈਕਸ ਆ, ਕਾਫੀ, ਰੋਡ ਹਾਊਸ, ਨਾਲ ਮੋਟਲ ਆ ਜੇ ਕੋਈ ਰਹਿਣਾ ਚਾਹੇ ਇੱਥੇ। ਹੁਣ ਆਪਾਂ ਅੱਜ ਦੇ ਰਸਤੇ ਜਿੰਨਾ ਆਪਾਂ ਸਫ਼ਰ ਤੈਅ ਕਰਨਾ ਅੱਧ ਦੇ ਵਿੱਚ ਆ ਗਏ ਆ। ਇੱਥੋਂ ਆਪਾਂ ਹੁਣ ਤੱਕ 500 ਕਿਲੋਮੀਟਰ ਟਰੈਵਲ ਕਰ ਲਿਆ ਤੇ 470 ਆਪਣਾ ਰਹਿ ਗਿਆ, ਯਾਨੀ ਕਿ ਟੋਟਲ ਆਪਣਾ 970 ਕਿਸੇ ਦਿਨ ਦਾ 1000 ਲਾ ਲਓ ਟੋਟਲ, ਕੁੱਲ ਮਿਲਾ ਕੇ 1000 ਕਿਲੋਮੀਟਰ ਸੀ। ਅੱਧ ਚ ਆ ਗਿਆ, ਅੱਧ ਰਹਿ ਗਿਆ। ਤੇ ਹੁਣ ਆਪਾਂ ਇੱਥੋਂ ਖਾ ਪੀ ਕੇ ਨਿਕਲਦੇ ਹਾਂ। ਉਹ ਸਾਹਮਣੇ ਇੱਥੇ ਵੀ ਲੋਕ ਟੈਂਟ ਲਾਈ ਬੈਠੇ ਆ, ਆਹ ਸ਼ਾਇਦ ਦਿਖਦੇ ਹੋਣ। ਹੁਣ ਆਪਾਂ ਹੰਗਰੀ ਜੈਕਸ ਤੋਂ ਲੈ ਕੇ ਬਰਗਰ ਪੀ ਕੇ ਕੌਫੀ ਤੇ ਨਿਕਲਦੇ ਹਾਂ ਫਿਰ ਇੱਥੋਂ। Ceduna ਫਿਰ ਵੀ ਜਿਹੜੇ ਰਾਹ ਦੇ ਵਿੱਚ ਟਾਊਨ ਆਏ ਆ ਉਹਨਾਂ ਨਾਲੋਂ ਤਾਂ ਕਾਫੀ ਵੱਡਾ। ਇੱਥੋਂ ਆ ਸਾਹਮਣੇ ਸੜਕ ਜਿਹੜਾ ਆਪਾਂ ਫਿਊਲ ਸਟੇਸ਼ਨ ਤੋਂ ਆਏ ਆ, ਤਾਂ ਸਾਹਮਣੇ ਬੋਰਡ ਆ ਗਿਆ ਪੋਰਟ ਅਗਸਟਾ। ਆਪਾਂ ਪੋਰਟ ਅਗਸਟਾ ਜਾਣਾ, ਪੋਰਟ ਅਗਸਟਾ ਲੈਫਟ ਆ ਤੇ ਸਾਹਮਣੇ ਜੇ ਆਪਾਂ ਸਿੱਧਾ ਲੰਘ ਜਾਈਏ ਤਾਂ ਇਹ ਜਿਹੜਾ ਟਾਊਨ ਆ ਉਹ ਆ ਸਾਰਾ, ਪਰ ਆਪਾਂ ਇੱਥੋਂ ਖੱਬੇ ਮੁੜ ਜਾਣਾ, ਆਪਾਂ ਟਾਊਨ 'ਚ ਨਹੀਂ ਜਾਣਾ। ਆਪਾਂ ਪਿੰਡ ਕੈਨਕਟ ਟੱਪ ਕੇ ਪਾਰਕਿੰਗ ਦੇ ਵਿੱਚ ਖੜ੍ਹੇ ਹਾਂ ਤੇ ਇੱਥੇ ਖੜ੍ਹ ਕੇ ਆਪਾਂ ਚਾਹ ਪੀਂਦੇ ਹਾਂ। ਤੇ ਆਪਾਂ ਲਗਭਗ ਸਵੇਰ ਦੇ ਤੁਰ ਕੇ ਹੁਣ 730 ਕੁ ਕਿਲੋਮੀਟਰ ਆ ਗਏ ਤੇ 250 ਰਹਿ ਗਿਆ ਆਪਣਾ। ਆਹ ਇੱਥੋਂ ਦੇ ਖੇਤ ਨੇ ਤੇ ਖੇਤਾਂ ਦੇ ਵਿੱਚ ਆ ਮੇਮਣਾ ਬੈਠਾ, ਮੈਨੂੰ ਲੱਗਦਾ ਮੇਮਣਾ ਜਾਂ ਕੀ ਆ। ਇਹ ਇਕੱਲਾ ਜੀ ਕਿਵੇਂ ਫਿਰਦਾ ਉਰੇ, ਕੋਈ ਨਹੀਂ ਹੈਗਾ ਨੇੜੇ ਤੇੜੇ। ਵੀਰ ਤੇਰੇ ਸਾਥੀ ਕਿੱਥੇ ਗਏ? ਇਹ ਕਣਕ ਵੱਢੀ ਹੋਈ ਲੱਗਦੀ ਆ ਤੇ ਉਦੋਂ ਬਾਅਦ ਕਰਚੇ ਵੀ ਸਾਫ਼ ਕਰੇ ਪਏ ਸਾਰੇ। ਹਾਂਜੀ, ਤੇਰੇ ਸਾਥੀ ਕਿੱਥੇ ਗਏ? ਇਹ ਮੈਨੂੰ ਲੱਗਦਾ ਵਿਚਾਰਾ ਆਪਦੇ ਸਾਥੀਆਂ ਨੂੰ ਲੱਭ ਰਿਹਾ, ਕੋਈ ਨਹੀਂ ਹੈਗਾ ਆਲੇ ਦੁਆਲੇ ਹੋਰ ਕੋਈ ਮੇਮਣਾ ਜਾਂ ਬੱਕਰੀ ਭੇਡ ਜੋ ਵੀ ਆ, ਇਕੱਲਾ ਹੀ ਰਹਿ ਗਿਆ ਇਹ ਉਰੇ ਅੱਜ, ਤਾਂ ਹੀ ਇਹ ਹਿੱਲ ਨਹੀਂ ਰਿਹਾ, ਆਪਣੇ ਨੂੰ ਦੇਖ ਰਿਹਾ ਜੀ। ਪੋਰਟ ਅਗਸਟਾ ਪਹੁੰਚ ਗਏ ਜੀ ਆਪਾਂ। ਹੁਣ ਆਪਾਂ ਆਪਦਾ ਮੋਟਲ ਲੱਭਦੇ ਹਾਂ ਜਿੱਥੇ ਆਪਾਂ ਆਪਣਾ ਰੂਮ ਬੁੱਕ ਕਰਾਇਆ ਸੀ। ਆ ਇੱਥੋਂ ਰਾਹ ਲੰਘ ਜਾਂਦਾ ਕੂਬਰ ਪੈਡੀ ਤੇ ਐਲਿਸ ਸਪਰਿੰਗ। ਐਲਿਸ ਸਪਰਿੰਗ ਇਹਦਾ ਆਪਣਾ ਕੀ ਕਹਿੰਦੇ ਆ ਨਾਰਦਰਨ ਟੈਰੀਟਰੀ ਦਾ ਸ਼ਹਿਰ ਆ। ਜੇ ਆਪਾਂ ਇੱਥੋਂ ਖੱਬੇ ਮੁੜ ਜਾਈਏ ਤਾਂ ਉੱਧਰ ਨੂੰ, ਤੇ ਇੱਥੋਂ ਐਡੀਲੇਡ ਰਹਿ ਗਿਆ 307 ਕਿਲੋਮੀਟਰ। ਕੈਰਾਵੈਨ ਪਾਰਕ ਪਹੁੰਚ ਗਏ, ਇੱਥੇ ਆਪਾਂ ਬੁੱਕ ਕਰਾਇਆ ਸੀ, ਦਫ਼ਤਰ ਤਾਂ ਇਹਨਾਂ ਦਾ ਬੰਦ ਹੋ ਗਿਆ, ਪਰ ਹੋ ਸਕਦਾ ਆਪਣਾ ਆ ਇਹਨਾਂ ਨੇ ਰੱਖਿਆ ਪਿਆ ਆਪਣਾ ਨਾਂ ਲਿਖ ਕੇ ਉੱਤੇ ਸੰਦੀਪ, ਤੇ ਵਿੱਚ ਇਹਦੀ ਚਾਬੀ ਹੋਊ ਕਮਰੇ ਦੀ ਤੇ ਨਾਲ ਇਹਦਾ ਮੈਪ।
ਹਾਂਜੀ, ਆਪਾਂ ਪੋਰਟ ਅਗਸਟਾ ਪਹੁੰਚ ਗਏ ਹਾਂ। ਅੱਜ ਦੀ ਆਪਣੀ ਵਾਟ ਥੋੜ੍ਹੀ ਜਿਹੀ ਲੰਬੀ ਸੀ, ਲਗਭਗ 1000 ਕਿਲੋਮੀਟਰ ਆਪਾਂ ਆਏ ਹਾਂ। ਬਾਰਡਰ ਟਾਊਨ ਤੋਂ ਤੁਰੇ ਸੀ, ਪੋਰਟ ਅਗਸਟਾ ਪਹੁੰਚੇ ਹਾਂ ਅਤੇ ਸਵੇਰੇ ਆਪਾਂ ਲਗਭਗ 8:45 ਵਜੇ ਤੁਰੇ ਸੀ ਅਤੇ ਐਗਜ਼ੈਕਟ 8:45 ਵਜੇ ਆਪਾਂ ਇੱਥੇ ਪਹੁੰਚ ਗਏ। ਰਾਹ ਦੇ ਵਿੱਚ ਰੁਕੇ ਵੀ, ਇੱਕ ਦੋ ਚੀਜ਼ਾਂ ਦੇਖੀਆਂ, ਤੁਸੀਂ ਵੀ ਉਹ ਵੀਡੀਓ ਦੇ ਵਿੱਚ ਦੇਖੀਆਂ ਹੋਣੀਆਂ। ਬਾਕੀ ਹੁਣ ਆਪਾਂ ਕੱਲ੍ਹ ਦੀ ਵਿਉਂਤਬੰਦੀ ਬਣਾਉਂਦੇ ਹਾਂ। ਸਵੇਰੇ ਉੱਠਾਂਗੇ ਇੱਥੇ ਅਤੇ ਜਿਹੜੀਆਂ ਇੱਥੇ ਲੋਕਲ ਚੀਜ਼ਾਂ ਹੋਣਗੀਆਂ ਘੁੰਮਣ ਵਾਲੀਆਂ, ਉਹ ਘੁੰਮਾਂਗੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਸ਼ਾਮ ਜਿਹੇ ਨੂੰ ਜਾਵਾਂਗੇ ਐਡੀਲੇਡ। ਐਡੀਲੇਡ ਇੱਥੋਂ ਲਗਭਗ 300 ਕਿਲੋਮੀਟਰ ਆ ਅਤੇ ਆਪਾਂ ਨੂੰ 3-4 ਘੰਟਿਆਂ ਦੇ ਵਿੱਚ ਉੱਥੇ ਪਹੁੰਚ ਜਾਣਾ ਅਤੇ ਕੱਲ੍ਹ ਦੀ ਆਪਣੀ ਸਟੇ ਹੋਊਗੀ ਐਡੀਲੇਡ ਸ਼ਹਿਰ ਦੇ ਵਿੱਚ। ਅਤੇ ਹੁਣ ਆਪਾਂ ਫਿਰ ਬਣਾਉਂਦੇ ਹਾਂ ਵਿਉਂਤਬੰਦੀ ਕੱਲ੍ਹ ਦੀ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵਿਆਂ ਰਾਹਾਂ 'ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।